ਗੌਰਵ ਪ੍ਰਧਾਨ ਜਿੰਦਾਬਾਦ! ਪ੍ਰਧਾਨ ਜਿੰਦਾਬਾਦ! ਗੌਰਵ ਪ੍ਰਧਾਨ ਜਿੰਦਾਬਾਦ! ਆ ਗਿਆ ਗੌਰਵ! ਗੌਰਵ ਪ੍ਰਧਾਨ ਜਿੰਦਾਬਾਦ! ਗੌਰਵ ਪ੍ਰਧਾਨ ਜਿੰਦਾਬਾਦ! ਗੌਰਵ ਪ੍ਰਧਾਨ ਜਿੰਦਾਬਾਦ! ਗੌਰਵ ਪ੍ਰਧਾਨ ਜਿੰਦਾਬਾਦ!
ਤੁਸੀਂ ਦੇਖ ਰਹੇ ਹੋ ਦੇਸ਼ ਹਿੱਤ ਤੇ ਮੈਂ ਹਾਂ ਤੁਹਾਡੇ ਨਾਲ ਸਲੋਨੀ ਗਿੱਲ। ਜਿਸ ਤਰ੍ਹਾਂ ਕਿ ਨਗਰ ਨਿਗਮ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ, ਉਸ ਤਰ੍ਹਾਂ ਹੀ ਸਾਰੀਆਂ ਪਾਰਟੀਆਂ ਜਾਂ ਆਜ਼ਾਦ ਉਮੀਦਵਾਰ ਆਪਣੇ ਆਪਣੇ ਚੋਣ ਨਿਸ਼ਾਨ ਲੈ ਕੇ ਅਖਾੜੇ ਵਿੱਚ ਉਤਰ ਚੁੱਕੇ ਨੇ। ਉੱਥੇ ਗੱਲ ਕਰੀਏ ਵਾਰਡ ਨੰਬਰ 72 ਦੀ, ਤਾਂ ਵਾਰਡ ਨੰਬਰ 72 ਤੋਂ ਗੌਰਵ, ਜੋ ਕਿ ਇਸ ਟਾਈਮ ਡੋਰ ਟੂ ਡੋਰ ਕਰ ਰਹੇ ਨੇ ਤੇ ਲੋਕਾਂ ਨੂੰ ਅਪੀਲ ਕਰ ਰਹੇ ਨੇ ਵੋਟ ਦੀ। ਉੱਥੇ ਹੀ ਜਿੱਥੇ ਦੇਖਿਆ ਜਾਏ ਤੇ ਭਾਰੀ ਇਕੱਠ ਗੌਰਵ ਦੇ ਨਾਲ ਦੇਖਣ ਨੂੰ ਮਿਲ ਰਿਹਾ ਹੈ। ਬਹੁਤ ਸਮਰਥਨ ਦੇ ਰਹੇ ਨੇ ਲੋਕ ਤੇ ਲੋਕ ਉਮੀਦ ਵੀ ਕਰਦੇ ਨੇ ਕਿਤੇ ਨਾ ਕਿਤੇ ਕਿ ਉਹਨਾਂ ਨੂੰ ਕੋਈ ਅੱਛਾ ਕੈਂਡੀਡੇਟ ਮਿਲੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕਿਤੇ ਨਾ ਕਿਤੇ ਕੁਝ ਸੁਧਾਰ ਹੋਣ, ਕੁਝ ਜੋ ਕਮੀਆਂ ਪਿਛਲੇ ਸਰਕਾਰਾਂ ਵਿੱਚ ਰਹਿ ਗਈਆਂ, ਪਿਛਲੇ ਕੌਂਸਲਰਾਂ ਦੇ ਆਉਣ ਤੇ ਰਹਿ ਗਈਆਂ, ਉਹ ਹੁਣ ਕੋਈ ਅੱਛਾ ਕੌਂਸਲਰ ਆਏ ਤੇ ਉਹਨਾਂ ਦੀਆਂ ਉਹ ਸਮੱਸਿਆਵਾਂ ਦੂਰ ਹੋਣ। ਤੇ ਗੱਲਬਾਤ ਕਰਦੇ ਹਾਂ ਗੌਰਵ ਦੇ ਨਾਲ। ਜੀ ਗੌਰਵ ਜੀ, ਜਿਸ ਤਰ੍ਹਾਂ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ, ਅੱਜ 4-5 ਦਿਨ ਹੋ ਗਏ ਡੋਰ ਟੂ ਡੋਰ ਕਰੇ, ਬਹੁਤ ਅੱਛਾ ਸਮਰਥਨ ਦੇਖਣ ਨੂੰ ਮਿਲ ਰਿਹਾ, ਲੋਕਾਂ ਦਾ ਪਿਆਰ ਮਿਲ ਰਿਹਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਜੀ ਮੈਂ ਤੁਹਾਡੇ ਮੀਡੀਆ ਰਾਹੀਂ ਜਿਹੜੇ ਦਰਸ਼ਕ ਵੇਖ ਰਹੇ ਨੇ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਔਰ ਤੁਹਾਨੂੰ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸੋ ਮੈਂ ਵਾਰਡ ਨੰਬਰ 72 ਤੋਂ ਗੌਰਵ ਕਲੋਤਰਾ, ਆਜ਼ਾਦ ਉਮੀਦਵਾਰ, ਜਿਹਦਾ ਕਿ ਚੋਣ ਨਿਸ਼ਾਨ ਬੈਟ ਹੈ ਜੀ, 3 ਨੰਬਰ ਬਟਨ ਹੈ ਜੀ ਉਹਨਾਂ ਦਾ। ਸੋ ਇਸ ਉਮੀਦ ਦੇ ਨਾਲ ਅਸੀਂ ਪਹਿਲਾਂ ਕਾਂਗਰਸ ਪਾਰਟੀ ਦੀ ਕਾਫੀ ਸੇਵਾ ਕੀਤੀ, 3-4 ਸਾਲ ਦਫ਼ਤਰ ਖੋਲ੍ਹ ਕੇ ਰੱਖਿਆ। ਸੋ ਉਹਨਾਂ ਨੇ ਬਹੁਤ ਹੀ ਬੇਈਮਾਨੀ ਕੀਤੀ, ਸੋ ਟਿਕਟ ਹੋਰ ਕਿਤੇ ਦੇ ਦਿੱਤੀ। ਸੋ ਇਸ ਗੱਲ ਦਾ ਦੁੱਖ ਤੇ ਹੁੰਦਾ ਹੀ ਹੈ, ਪਰ ਕੋਈ ਗੱਲ ਨਹੀਂ, ਸਾਡਾ ਅਨਿਆਏ ਆ। ਅਸੀਂ ਫਿਰ ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਦੁਨੀਆ ਦੀ ਸੇਵਾ ਕਰਨ ਲਈ, ਮਤਲਬ ਕਿ ਇਹ ਚੋਣ ਲਈ ਖੜ੍ਹੇ ਹੋਏ ਆ। ਸੋ ਉਮੀਦ ਕਰਦਾ ਵਾਂ ਕਿ ਜਿਹੜੀ ਮੇਨ ਸੜਕ ਜਿਹੜੀ ਬਣਨ ਵਾਲੀ ਹੈ, ਸਾਰਾ ਹੀ ਗੁਰੂ ਨਾਨਕਪੁਰਾ, ਚਾਰ ਪੰਜ ਮੁਹੱਲੇ ਮਤਲਬ ਕਿ ਜਿਹੜੇ ਲੰਘ ਕੇ ਜਾਂਦੇ ਆ ਉੱਥੋਂ, ਕਿਸੇ ਨੇ ਉੱਧਰ ਧਿਆਨ ਨਹੀਂ ਦਿੱਤਾ ਪਹਿਲੇ ਕੌਂਸਲਰਾਂ ਨੇ ਵੀ। ਜੰਜ ਘਰ ਜਿਹੜੇ ਬਣੇ ਸੀ, ਉਹ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਬਣੇ ਰਹਿ ਗਏ। ਇੱਥੋਂ ਤੱਕ ਕਿ ਰਾਜਸਥਾਨ 'ਚ ਪਾਣੀ ਸ਼ੁਰੂ ਹੋ ਗਿਆ ਵਾ, ਸਾਡੀ ਜਿਹੜੀ ਮਸੀਤ ਵਾਲੀ ਗਲੀ ਆ ਪਿੰਡ ਢਪਈ ਦੇ ਵਿੱਚ, ਉੱਥੇ ਪ੍ਰੋਪਰ ਪਾਣੀ ਨਹੀਂ ਕਿਸੇ ਨੂੰ ਮਿਲਿਆ। ਤੇ ਐਸ ਕਰਕੇ ਦਿਲ ਦੇ ਵਿੱਚ ਜਜ਼ਬਾ ਉੱਠਿਆ ਕਿ ਅਸੀਂ ਲੋਕਾਂ ਦੀ ਸੇਵਾ ਤਨੋਂ ਮਨੋਂ ਹੋ ਕੇ ਕਰਾਂਗੇ। ਔਰ 3-4 ਸਾਲ ਹੋ ਗਏ ਔਰ ਕਰਨ ਡਏ ਆ, ਸੋ ਅੱਗੇ ਵੀ ਕਰਦੇ ਰਵਾਂਗੇ। ਵਿਦਆਊਟ ਕੋਈ ਵੀ ਪਾਵਰ ਤੋਂ ਅਸੀਂ ਇੰਨੀ ਸੇਵਾ ਕੀਤੀ ਹੈ। ਅਗਰ ਪਾਵਰ ਸਾਡੇ ਹੱਥ ਦੇ ਵਿੱਚ ਆਏਗੀ, ਤਨੋਂ ਮਨੋਂ ਹੋ ਕੇ ਇਹਦੀ ਸੇਵਾ ਨਿਭਾਵਾਂਗੇ ਜੀ ਆਪਾਂ।
ਗੌਰਵ ਪ੍ਰਧਾਨ
ਪਾਰਟੀ ਵੱਲੋਂ ਇਹੋ ਜਿਹਾ ਵਿਤਕਰਾ ਕਿਉਂ ਕੀਤਾ ਗਿਆ? ਮੰਨਦੇ ਹੋ ਕਿ ਕੋਈ ਪੈਸੇ ਦਾ ਕਰਕੇ ਟਿਕਟਾਂ ਵਿਕ ਗਈਆਂ ਜਾਂ ਤੁਹਾਨੂੰ ਪਿੱਛੇ ਕਰ ਦਿੱਤਾ, ਤੁਹਾਡੇ ਨਾਲ ਇੱਕ ਨਿਰਪੱਖ ਤੁਹਾਡੇ ਵਾਸਤੇ ਨਹੀਂ ਹੋਏ, ਕੀ ਕਾਰਨ ਰਹੇ ਨੇ?
ਕਾਰਨ ਦੇਖੋ ਜੀ, ਆਪਾਂ 3-4 ਸਾਲ ਹੋ ਗਏ ਲੱਗੇ ਰਹੇ। ਬਾਅਦ ਦੇ ਵਿੱਚ ਜਿਹੜੇ ਬੀਜੇਪੀ ਤੋਂ ਵਾਪਸ ਆਏ, ਉਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟਾਂ ਅਨਾਉਂਸ ਕਰ ਦਿੱਤੀਆਂ। ਪਹਿਲਾਂ ਕਹਿੰਦੇ ਸੀ ਨਵੇਂ ਬੰਦਿਆਂ ਨੂੰ ਦਵਾਂਗੇ, ਜਿਹੜੇ ਪੁਰਾਣੇ ਆਏ ਆ ਉਹਨਾਂ ਨੂੰ ਨਹੀਂ, ਆਪਣਾ ਜਿਹੜੇ ਨਵੇਂ ਆਏ ਵਿੱਚ ਪਾਰਟੀ ਛੱਡ ਗਏ ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ। ਸੋ ਮੈਂ ਸੋਚਦਾ ਵਾਂ ਕਿ ਕਾਂਗਰਸ ਪਾਰਟੀ ਆਪਣੀ ਜ਼ਬਾਨ ਦੀ ਪੱਕੀ ਨਹੀਂ ਰਹੀ। ਰਾਜਾ ਵੜਿੰਗ ਜੀ ਵੱਡੇ ਵੱਡੇ ਲਾਰੇ ਲਾਉਂਦੇ ਰਹੇ ਉੱਥੇ ਮੈਕਾਂ ਦੇ, ਆਪਾਂ ਵਰਕਰਾਂ ਦੇ ਨਾਲ ਖੜੇ ਆ, ਜਿਹੜੇ ਪੁਰਾਣੇ ਬੀਜੇਪੀ ਤੋਂ ਉੱਠ ਕੇ ਆਏ ਵਾਪਸ ਉਹਨਾਂ ਨੂੰ ਟਿਕਟ ਨਹੀਂ ਦੇਵਾਂਗੇ। ਰਾਜਾ ਵੜਿੰਗ ਜੀ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਝੂਠ ਦੇ ਬੁਲੰਦ ਦੇ ਉੱਤੇ ਸਾਡੇ ਕੋਲ ਇੰਨਾ ਚਿਰ ਕੰਮ ਕਰਵਾਇਆ, ਅਸੀਂ ਦਫ਼ਤਰ ਕਾਂਗਰਸ ਪਾਰਟੀ ਦੇ ਵਿੱਚ ਖੋਲ੍ਹ ਕੇ ਰੱਖਿਆ। ਜਿਹੜੇ ਮੌਕੇ ਦੇ ਕੌਂਸਲਰ ਸੀ ਉਹ ਆਮ ਪਾਰਟੀ ਦੇ ਵਿੱਚ ਚਲ ਗਏ। ਉਹਨਾਂ ਦੀ ਆਪਣੀ ਥਿੰਕਿੰਗ ਹੈਗੀ ਹੈ ਕਿਉਂ ਚਲ ਗਏ, ਕਿਸ ਤਰ੍ਹਾਂ, ਆਪਾਂ ਨੂੰ ਉਹਨਾਂ ਦੇ ਨਾਲ ਕੋਈ ਗਿਲਾ ਨਹੀਂ ਹੈ, ਕੁਝ ਵੀ ਨਹੀਂ ਆ। ਸੋ ਡਾਕਟਰ ਅਵਤਾਰ ਜੀ, ਉਹ ਵੀ ਵਾਰਡ ਨੰਬਰ 72 ਚੋਂ ਬੀਜੇਪੀ ਦੀ ਜੁਆਇਨ ਕਰ ਲਈ, ਉਹ ਵੀ ਉਹਨਾਂ ਦੀ ਚੁਆਇਸ ਆ, ਆਪਾਂ ਨੂੰ ਉਹਨਾਂ ਨਾਲ ਵੀ ਕੋਈ ਵਿਤਕਰਾ ਨਹੀਂ ਆ। ਸੋ ਗੱਲ ਆ ਵਾ ਕਿ ਕਾਂਗਰਸ ਪਾਰਟੀ ਨੂੰ ਪਿੰਡ ਢਪਈ ਵਾਰਡ ਨੰਬਰ 72 ਦੇ ਵਿੱਚ ਅਸੀਂ ਜਿੰਦਾ ਰੱਖਿਆ, ਪਰ ਉਹਨਾਂ ਨੇ ਸਾਨੂੰ ਹੀ ਮਾਰ ਦਿੱਤਾ ਵਾ। ਸੋ ਐਸ ਕਰਕੇ ਸਾਨੂੰ ਉੱਪਰਲੀਆਂ ਜਿਹੜੀਆਂ ਹਾਈ ਕਮਾਂਡ ਨੇ ਉਹਨਾਂ ਤੇ ਗੁੱਸਾ ਵਾ, ਨਾ ਕਿ ਸਾਨੂੰ ਡਾਕਟਰ ਅਵਤਾਰ ਜਾਂ ਹੋਰ ਕਿਸੇ ਤੇ ਗੁੱਸਾ ਹੈਗਾ ਵਾ। ਉਹ ਤੇ ਸਾਡੇ ਭਰਾ ਨੇ, ਅਸੀਂ ਭਰਾਵਾਂ ਦੇ ਨਾਲ ਰਲ ਕੇ ਹੀ ਆਪਣੀ ਕੌਂਸਲਰੀ ਲੜ ਰਹੇ ਆ। ਹੁਣ ਵੀ ਆਪਾਂ ਇੱਕ ਦੂਜੇ ਨੂੰ ਬੁਲਾਉਂਦੇ ਆ, ਕੋਈ ਤਰ੍ਹਾਂ ਦੀ ਗੱਲ ਨਹੀਂ ਹੈ।
ਬਿਲਕੁਲ। ਕੀ ਅਪੀਲ ਕਰਦੇ ਹੋ? ਲੋਕਾਂ ਕੋਲ ਵੀ ਕਿਤੇ ਨਾ ਕਿਤੇ ਉਮੀਦਾਂ ਨੇ ਤੁਹਾਡੇ ਕੋਲੋਂ ਕਿ ਕੋਈ ਅੱਛਾ ਕੈਂਡੀਡੇਟ ਆਏ, ਕੁਝ ਸੁਧਾਰ ਹੋਣ, ਪਰ ਹੁਣ ਤੁਸੀਂ ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਮੈਂ ਲੋਕਾਂ ਨੂੰ ਇਹੋ ਅਪੀਲ ਕਰਦਾ ਵਾਂ ਕਿ ਜਿਹੜੇ 3-4 ਸਾਲ ਅਸੀਂ ਤੁਹਾਡੀ ਪਹਿਲਾਂ ਵੀ ਸੇਵਾ ਕੀਤੀ ਏ, ਤੁਸੀਂ ਆਪਣਾ ਕੀਮਤੀ ਵੋਟ ਪਾ ਕੇ ਚੋਣ ਨਿਸ਼ਾਨ ਬੈਟ ਤੇ ਸਾਨੂੰ ਕਾਮਯਾਬ ਕਰੋ ਔਰ ਅੱਗੇ ਵੀ ਸੇਵਾ ਕਰਦੇ ਰਵਾਂਗੇ ਔਰ ਦਿਲੋਂ ਮਨੋਂ ਨਿਰਪੱਖ ਹੋ ਕੇ ਇਹ ਸੇਵਾ ਨਿਭਾਵਾਂਗੇ ਜੀ। ਤੁਹਾਡੇ ਨਾਲ ਮੇਰੇ ਚਾਚਾ ਜੀ ਨੇ ਡਾਕਟਰ ਪ੍ਰਾਨ ਜੀ, ਇਹਨਾਂ ਨੇ ਵੀ ਪਹਿਲਾਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜੀ ਏ, ਸੋ ਇਹਨਾਂ ਨੂੰ ਕਹਾਂਗਾ ਕੁਝ ਬੋਲਣ।
ਜੀ ਡਾਕਟਰ ਪ੍ਰਾਨ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਸਮਰਥਨ ਦਿੱਤਾ ਹੈ ਔਰ ਡੋਰ ਟੂ ਡੋਰ ਵੀ ਕਰਵਾਇਆ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਲੋਕਾਂ ਵੱਲੋਂ?
ਇਲਾਕੇ ਵੱਲੋਂ ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਜਿੰਨੇ ਵੀ ਇੱਥੇ ਆਪਣੇ ਚਲੋ ਜਿਨ੍ਹਾਂ ਨਾਲ ਪਿਆਰ ਮੁਹੱਬਤ ਸਾਡਾ ਹੈਗਾ ਸੀ, ਉਹਨਾਂ ਕੋਲ ਗਏ ਆ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਵੀ ਆਪਾਂ ਇਹਨਾਂ ਨੂੰ ਵੋਟਾਂ ਪਾਵਾਂਗੇ ਤੇ ਇਹਨਾਂ ਨੂੰ ਕਾਮਯਾਬ ਕਰਾਂਗੇ। ਦੂਸਰੀ ਗੱਲ ਇਹ ਹੈ ਵੀ ਇਲਾਕੇ ਦੇ ਜਿਸ ਤਰ੍ਹਾਂ ਕਾਰਪੋਰੇਸ਼ਨ ਦੇ ਅੰਡਰ ਕੰਮ ਹੁੰਦੇ ਆ, ਉਹ ਕੰਮ ਪ੍ਰੋਪਰ ਹੁੰਦੇ ਹੀ ਨਹੀਂ ਆ। ਜਿਸ ਤਰ੍ਹਾਂ ਲਾਈਟਾਂ ਦਾ ਹੋ ਗਿਆ, ਪਾਣੀ ਦਾ ਹੋ ਗਿਆ, ਸੀਵਰਾਂ ਦਾ ਹੋ ਗਿਆ, ਹੋਰ ਗਲੀਆਂ ਗੁਲੀਆਂ ਜਿਹੜੀਆਂ ਕੱਚੀਆਂ ਟੁੱਟੀਆਂ ਭੱਜੀਆਂ, ਬਿਲਕੁਲ ਕੋਈ ਕੰਮ ਨਹੀਂ ਹੁੰਦਾ।
ਤੇ ਇਸ ਕਰਕੇ ਚਲੋ ਆਪਾਂ ਇਹਦਾ, ਮੇਰਾ ਭਤੀਜਾ ਵੀ ਲੱਗਦਾ ਨਾਲ, ਤੇ ਨਾਲੇ ਚਲੋ ਵਧੀਆ ਬੰਦਾ, ਅੱਗੇ ਵੀ ਕੰਮ ਕਰ ਰਿਹਾ ਸੀ ਕਾਂਗਰਸ ਪਾਰਟੀ ਵੱਲੋਂ, ਪਰ ਉਹਨਾਂ ਨੇ ਪਤਾ ਨਹੀਂ ਕਿਉਂ ਨਹੀਂ ਇਹਨੂੰ ਟਿਕਟ ਦਿੱਤੀ। ਕਿ ਆਪਣਾ ਦਫ਼ਤਰ ਵੀ ਇਹਨੇ ਕਾਂਗਰਸ ਪਾਰਟੀ ਵੱਲੋਂ ਖੋਲ੍ਹਿਆ ਦਾ ਸੀ, ਉਹਦੇ ਵਿੱਚ ਕੋਈ ਇਹਨੂੰ ਮਤਲਬ ਕਿ ਉਹਨਾਂ ਨੇ ਸਪੋਰਟ ਨਹੀਂ ਕੀਤੀ। ਚਲੋ ਇਹਨੇ ਆਜ਼ਾਦ ਭਰ ਦਿੱਤੇ ਆ, ਫਿਰ ਵੀ ਆਪਾਂ ਇਹਦੇ ਨਾਲ ਚੱਲੇ ਆ। ਤੇ ਮੇਰੇ ਕੋਲ ਅੱਜ ਘਰ ਗਿਆ ਵੀ ਆਓ ਮੇਰੇ ਚਾਚਾ ਜੀ, ਮੇਰੇ ਨਾਲ ਚੱਲੋ, ਤੇ ਚਲੋ ਇਲਾਕਾ ਸਾਡਾ ਆਪਣਾ ਵਾ ਸਾਰਾ ਹੀ, ਵਾਰਡ ਨੰਬਰ 72। ਤੇ ਆਪਾਂ ਜਿੰਨੇ ਵੀ ਵੋਟਰ ਆ ਉਹਨਾਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਇਹਨਾਂ ਨੂੰ ਬੈਟ ਦੇ ਨਿਸ਼ਾਨ ਉੱਤੇ ਮੋਹਰਾਂ ਲਾ ਕੇ ਗੌਰਵ ਕਲੋਤਰਾ ਜੀ ਨੂੰ ਕਾਮਯਾਬ ਕਰੋ। ਤੇ ਜਿੱਦਾਂ ਦੇ ਵੀ ਕੋਈ ਕੰਮ ਇੱਥੋਂ ਜਿਹੜਾ ਇਲਾਕੇ ਨੂੰ ਆਪਾਂ ਪਹਿਲ ਦੇ ਆਧਾਰ ਤੇ ਕਰਵਾਵਾਂਗੇ ਇਹਦੇ ਕੋਲ।
ਇਸ ਤਰ੍ਹਾਂ ਹੀ ਗੱਲਬਾਤ ਕੀਤੀ ਗੌਰਵ ਜੀ ਦੇ ਨਾਲ ਤੇ ਉਹਨਾਂ ਵੱਲੋਂ ਗੱਲ ਕੀਤੀ ਗਈ ਕਾਂਗਰਸ ਪਾਰਟੀ ਦੀ, ਜਿੱਥੇ ਉਹਨਾਂ ਨੇ ਦੱਸਿਆ ਕਿ ਕਾਂਗਰਸ ਪਾਰਟੀ ਨੇ ਕਿਤੇ ਨਾ ਕਿਤੇ ਵਿਤਕਰਾ ਕੀਤਾ ਤੇ ਉਹਦੇ ਚੱਲਦੇ ਹੀ ਉਹਨਾਂ ਵੱਲੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਹ ਚੋਣ ਲੜੀ ਜਾ ਰਹੀ ਹੈ। ਇਸ ਤਰ੍ਹਾਂ ਲੋਕਾਂ ਕੋਲੋਂ ਵੀ ਅਪੀਲ ਕੀਤੀ ਗਈ ਉਹਨਾਂ ਵੱਲੋਂ ਕਿ ਲੋਕ ਉਹਨਾਂ ਨੂੰ ਵੋਟ ਪਾਉਣ ਅਤੇ ਕਾਮਯਾਬ ਬਣਾਉਣ। ਇਸ ਤਰ੍ਹਾਂ ਹੀ ਜੁੜੇ ਰਹੋ ਦੇਸ਼ ਹਿੱਤ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਕੈਮਰਾ ਪਰਸਨ ਪਲਵੀ ਦੇ ਨਾਲ ਸਲੋਨੀ, ਅੰਮ੍ਰਿਤਸਰ।